करनल दी नकली कारवाली बनकर जमीन वेच बनाए जाली दस्तावेज साथियों मिल मिलके जाली बयान लिखा के पंद्रह लाख लखकी पैंती लाख नकदी वसूली दस दिए समराला स्थानक पुलिस वालों एक औरत नूं गिरफ्तार करके धोखाधड़ी का मुकदमा दर्ज किया गया जिन्हें भारतीय फौज के करल की ਨਕਲੀ ਪਤਨੀ ਬਣ ਕੇ ਮੋਹਾਲੀ ਵਸਦੇ ਇੱਕ ਵਿਅਕਤੀ ਨਾਲ ਜ਼ਮੀਨ ਵੇਚਣ ਦੇ ਨਾਮ ਤੇ 50 ਲੱਖ ਰੁਪਏ ਦੀ ਠੱਗੀ ਮਾਰ ਲਏ ਜਾਣ ਦਾ ਪਤਾ ਚੱਲਿਆ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਨੇ ਕਸ਼ਮੀਰ ਕੌਰ ਤੋਂ ਜਸਪਾਲ ਗਿੱਲ ਬਣ ਕੇ ਲੱਖਾਂ ਰੁਪਏ ਦੀ ਠੱਗੀ ਨੂੰ ਅੰਜਾਮ ਦਿੱਤਾ ਐਪਲੀਕੇਸ਼ਨ ਦਿੱਤੀ ਸੀ ਜੀ ਇੱਕ ਬਲਕੀਤ ਸਿੰਘ ਚਾਹਲ ਨੇ ਜੀ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਇਹਨਾਂ ਨੇ 12 ਏਕੜ ਦਾ ਸੌਦਾ ਕਰਾਇਆ ਸੀ ਬੈ ਇਕਰਾਰਨਾਮਾ ਆਪਣੇ ਸਮਰਾਲੀ ਤਹਿਸੀਲ ਦੇ ਵਿੱਚ ਇਹਨਾਂ ਨੂੰ ਅੱਗੇ ਜਗਦੀਸ਼ ਸਿੰਘ ਵਾਸੀ ਕਲਿਹੜੀ ਨੇੜੇ ਪਿੰਡ ਬਰੇਡਾ ਜੀ ਸ਼ਹਿਰ ਬਰੇਡਾ ਤੇ ਅਮਰਜੀਤ ਸਿੰਘ ਆਰਤੀਆ ਇਹ ਗੱਗੜਵਾਲ ਦਾ ਜਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਪਰਮਾ ਕੇ ਨੂੰ ਦੱਸਿਆ ਵੀ ਸਾਡਾ ਨਾਂ ਹਰਪ੍ਰੀਤ ਆ ਤੇ ਇੱਕ ਨੂੰ ਇੱਕ ਨੇ ਦੱਸਿਆ ਜੀ ਹਰਵੰਤ ਸਿੰਘ ਜਗਦੀਸ਼ ਸਿੰਘ ਨੇ ਆਪਣਾ ਨਾਂ ਜਾਲੀ ਦੱਸਿਆ ਹਰਵੰਤ ਸਿੰਘ ਤੇ ਅਮਰਜੀਤ ਨੇ ਆਪਣਾ ਜਾਲੀ ਨਾਂ ਦੱਸਿਆ ਹਰਪ੍ਰੀਤ ਸਿੰਘ ਵੀ ਸਾਡੇ ਕੋਲ 12 ਏਕੜ ਜ਼ਮੀਨ ਆ ਇਹ ਜਸਪਾਲ ਕੌਰ ਗੱਲ ਜਿਹੜੀ ਪਿੰਡ ਗੁੱਜੋਪੁਰ ਤਹਿਸੀਲ ਨਮਾਸਰ ਦੀ ਰਹਿਣ ਵਾਲੀ ਆ ਉਹ ਵੇਚਣਾ ਚਾਹੁੰਦੀ ਆ ਵੀ ਅਸੀਂ ਉਹ ਤੁਹਾਡਾ 12 ਏਕੜ ਜ਼ਮੀਨ ਦਾ ਸੌਦਾ ਬੈਕ ਕਰਾ ਦਿੰਦੇ ਆ ਤਹਿਸੀਲ ਸਮਰਾਲੇ ਇਹਨਾਂ ਦੀ ਲਿਖਤ ਹੋ ਗਈ ਜਿਹੜੀ ਜਸਪਾਲ ਕੌਰ ਗੱਲ ਆ ਉਹਨੂੰ ਕੁਝ ਐਲਮਨ ਵੀ ਨਹੀਂ ਸੀ ਵੀ ਮੈਂ ਇਹ ਜਗਾ ਦਾ ਜ਼ਮੀਨ ਵੇਚਣੀ ਹੈ ਇਹਨਾਂ ਦੇ ਇੱਕ ਲੇਡੀਜ਼ ਹੈਰ ਕਰ ਲਈ ਜਿਹਦਾ ਨਾਮ ਅਸਲ ਹੈਗੀ ਕਸਮੀਰ ਕੌਰ ਪਤਨੀ ਸਲੱਖਣ ਸਿੰਘ ਵਾਸੀ ਪਿੰਡ ਮੋਢੜੀਆਂ ਜਿਲ੍ਹਾ ਫਤਿਹਗੜ ਸਾਹਿਬ ਦੇ ਇਹਦਾ ਜਾਲੀ ਦਸਤਾਵੇਜ ਜਿਸਪਾਰ ਕੋ ਗਿੱਲਦੀ ਬਣਾ ਕੇ ਬਿਆਨਾ ਹੋ ਗਿਆ ਜੀ ਤਹਿਸੀਲ ਸਬਰਾਲੇ ਦੇ ਵਿੱਚ ਸਿਲਖਣ ਇਹਨਾਂ ਨੇ ਮਲਕੀਰ ਸਿੰਘ ਨੇ 5-5 ਲੱਖ ਦੇ ਚੈੱਕ ਦੇਤੇ ਜੀ ਇਹਨਾਂ ਨੂੰ ਔਰ 35 ਲੱਖ ਰੁਪਈਆ ਨਗਦ ਦੇਤਾ ਇਹ ਜਗਦੀਸ਼ ਸਿੰਘ ਤੇ ਅਮਰਜੀਤ ਸਿੰਘ ਨੂੰ ਤੇ ਇਥੇ ਲਿਖਤ ਹੋ ਗਈ ਲਿਖਤ ਹੋਣ ਤੋਂ ਬਾਅਦ ਜਦੋਂ ਰਿਸਤੀ ਦਾ ਸਮਾਂ ਆ ਤਾਂ ਇਹਨੇ ਖਰੀਦਦਾਰ ਮਲਕੀਰ ਸਿੰਘ ਚਾਹ ਲੈ ਇਹਨਾਂ ਨਾਲ ਸਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਦੇ ਸਪਰਕ ਨਾ ਮਣਿਆ ਤੇ ਇਹਨੂੰ ਜਾਪਣ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ 50 ਲੱਖ ਰੁਪਏ ਦੀ ਉਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਨੂੰ ਐਪਲੀਕੇਸ਼ਨ ਦਿੱਤੀ ਤੇ ਸਾਡੇ ਸੀਨੀਅਰ ਅਫਸਰਾਂ ਨੇ ਪੜਤਾਲ ਕੀਤੀ ਪੜਤਾਲ ਤੋਂ ਪਾਇਆ ਗਿਆ ਕਿ ਜਿਹੜੇ ਜਗਦੀਸ਼ ਸਿੰਘ ਉਰਫ ਦੀਸ਼ਾ ਵਾਸੀ ਕਲਹੀੜੀ ਥਾਣਾ ਸਿਟੀ ਮਰਿੰਡਾ ਤੇ ਅਮਰਜੀਤ ਸਿੰਘ ਉਰਫ ਆੜਤੀਆ ਜੋ ਅਸਲ ਮਾਸਟਰਮਾਈਂਡ ਨੇ ਜੀ ਇਹਨਾਂ ਨੇ ਕਸ਼ਮੀਰ ਕੌਰ ਲੇਣੀ ਨੂੰ ਧਰ ਕਰਕੇ ਇਹ ਮੁਲਕੀ ਸਿੰਘ ਦਾ ਹਾਲ ਨਾ 10 ਲੱਖ ਦੀ ਛੱਗੀ ਮਾਰੀ ਹੈ ਜਿਹੜੇ ਇਹਦੇ ਕੋਈ ਹੋਰ ਨਾਮ ਵੀ ਹੈਗਾ ਸਰੂਪਾ ਜਿਹੜਾ ਹੈਗਾ ਦੇ ਵਿੱਚ ਇਹ ਬਿਸ਼ੋਕਰ ਜਿਹੜਾ ਜਸਪਾਲ ਕੋਰ ਗੱਲ ਆ ਜੀ ਅਸਲ ਮਾਲਕ 12 ਏਕੜ ਦੀ ਇਹਨਾਂ ਦਾ ਇਹਨਾਂ ਦੇ ਹਸਬੰਦ ਨੇ ਜੀ ਕਰਨਲ ਨੇ ਫੌਜ ਚ ਇਹ ਇਹ ਪਿੰਡ ਗੁੱਜਰਪੁਰ ਤੋਂ ਸੀ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਤਿੰਨ ਬੰਦੇ ਨੇ ਜਾਲੀ ਮਤਲਬ ਜਾਲੀ ਬਣ ਕੇ ਜਾਲੀ ਨਾ ਬਣ ਕੇ ਜਾਲੀ ਦਾਸ ਦਾ ਵਿੱਚ ਤਿਆਰ ਕਰਕੇ 10 ਲੱਖ ਦੀ ਛੱਗੀ ਮਾਰਗ ਜੀ ਤੇ ਤੁਹਾਨੂੰ ਪਾਲੀ ਲਈ ਜੀ ਜੀ ਅਸੀਂ ਤਬਦੀਦ ਰਾਣ ਜਿਹੜੀ ਕਸ਼ਮੀਰ ਕੌਰ ਪਤਨੀ ਸਲੱਖਣ ਸਿੰਘ ਮੋਢੜੀਆਂ ਪਿੰਡ ਜ਼ਿਲ੍ਹਾ ਫਤਿਹਗੜ੍ਹ ਨੂੰ ਗਸਤਰ ਕਰ ਲਿਆ ਜੋ ਜਿਨੇ ਆਪਣਾ ਆਪਣੇ ਆਪ ਨੂੰ ਜਿਸਪਾਰਕ ਔਰ ਗਿੱਲ ਦੇ ਦਸਤਾਵੇਜ਼ ਤਿਆਰ ਕਰਕੇ ਬਿਆਨਾਂ ਦੇ ਔਰ ਜ਼ਮੀਨ ਦੀ ਮਾਲਕ ਬਣੀ ਸੀ ਤੇ ਇਹਦੇ ਤੋਂ ਜੋ ਪੈਸੇ ਦੀ ਰਿਕਵਰੀ ਜਿਹੜੀ 50 ਲੱਖ ਦੀ ਛੱਡੀ ਗਈ ਹੈ ਜੀ ਕੋਈ ਅਸਲ ਮਾਸਟਰਮਾਈਂਡ ਗਸਤਰ ਕਰਨੇ ਬਾਕੀ ਨੇ ਜੀ ਤਬਦੀਦ ਰਾਣ ਇਹ ਵੀ ਦੇਖਣਾ ਹੈ ਜੇ ਬਾਕੀ ਆ ਵੀ ਇਹਨਾਂ ਦੇ ਨਾਲ ਲੇਡੀਜ਼ ਹੋਰ ਔਰਤਾਂ ਕੰਨੀਆਂ ਨੇ ਇਹਨਾਂ ਦੀਆਂ ਮੈਸੇਜਾਂ ਤਾਂ ਵੀ ਆਈਆਂ ਸੀ ਇੱਥੇ ਜਾਂ ਨਹੀਂ ਤਾਂ ਉਹਨਾਂ ਨੂੰ ਜਲਦੀ ਅਸੀਂ ਗਿਫਤਾਰ ਕਰਕੇ ਪੈਸੇ ਦੀ ਬਰਾਮਦਗੀ ਕਰਾਵਾਂਗੇ ਸਾਰੀ ਰਕਮ ਦੀ ਤਾਂ ਜੇਕਰ ਤੁਮਾਂ ਦੇ ਨਿੱਕ ਕਸ਼ਮੀਰਕੌਰ ਦੇ ਤਾਂ ਕੋਈ ਨਹੀਂ ਸਰ ਅਜੇ ਜਿਹੜਾ ਜਗਬੀਰ ਉਹ ਪਦੀਸ਼ਾ ਤੇ ਅਮਰਜੀਤ ਸਿੰਘ ਉਹ ਔਰ ਅੜਤੀਆ ਇਹਨਾਂ ਦੇ ਖਿਲਾਫ ਹੈਗੇ ਨੇ ਜੀ ਕਾਫੀ ਲੱਖਾਂ ਦੀ ਹੋਰ ਕਰੋੜਾਂ ਦੀ ਥੱਗੀ ਮਾਰੀ ਹੋਈ ਹੈ ਇਹਨਾਂ ਨੇ ਕਈ ਲੋਕਾਂ ਦੇ ਨਾਲ ਜੀ ਮੁਕਾਦਮੇ ਦਰਜ ਨੇ ਇਹਨਾਂ ਦੇ ਇਹ ਕਿਹੜੇ ਨੇ ਪ੍ਰਾਪਰਟੀ ਲਈ ਕਿੱਥੇ ਹੋਰ ਮਾਮਲੇ ਨੇ ਪ੍ਰਾਪਰਟੀ ਦੇ ਇਹ ਛੱਗੀਆਂ ਹੀ ਮਾਰ ਦਿੰਦੇ ਜੀ ਆ ਲੋਕਾਂ ਦੀ ਟੋਕੀ ਮਤਲਬ ਜਾਲੀ ਬਣਾ ਬਣਾ ਕੇ ਜਾਲੀ ਬਿਆਨੇ ਕਰਕੇ ਜੀ ਐਸੇ ਥੱਕ ਦਿੰਦੇ ਲੋਕਾਂ ਨੂੰ ਸਮਰਾਲਾ ਤੋਂ ਲਖਵਿੰਦਰ ਸਿੰਘ ਕਤਰੀ ਦੀ ਰਿਪੋਰਟ ਲੁਧਿਆਣਾ ਲਾਇਆ